ਅੱਜ ਉਹ ਦਿਨ ਹੈ ਜਦੋਂ ਅਸੀਂ ਉਹਨਾਂ ਲੋਕਾਂ ਨੂੰ ਸਲਾਮ ਕਰਦੇ ਹਾਂ ਜੋ ਆਪਣੀ ਮਿਹਨਤ ਦੇ ਨਾਲ ਦੇਸ਼ ਨੂੰ ਅੱਗੇ ਲੈ ਕੇ ਜਾਂਦੇ ਨੇ, ਜਿਨ੍ਹਾਂ ਦੀ ਮਿਹਨਤ ਸਦਕਾ ਸਾਡੀ ਦੁਨੀਆ ਸੋਹਣੀ ਲੱਗਦੀ ਹੈ, ਇਮਾਰਤਾਂ ਖੜੀਆਂ ਹੁੰਦੀਆਂ ਨੇ, ਸੜਕਾਂ ਬਣਦੀਆਂ ਨੇ। ਇਹ ਲੋਕ ਸਰਦੀ, ਗਰਮੀ, ਬਰਸਾਤ ਹਰ ਮੌਸਮ ਦੇ ਵਿੱਚ ਕੰਮ ਕਰਦੇ ਨੇ। ਉਹਨਾਂ ਦਾ ਹਰ ਦਿਨ ਤਿਉਹਾਰ ਵਰਗਾ ਨਹੀਂ ਹੁੰਦਾ, ਸਗੋਂ ਉਹਨਾਂ ਦੇ ਹਰ ਕਦਮ ਦੇ ਵਿੱਚ ਸੰਘਰਸ਼ ਅਤੇ ਜਿੱਤ ਦੀ ਕਹਾਣੀ ਲੁਕੀ ਹੁੰਦੀ ਹੈ। ਜ਼ਰਾ ਸੋਚੋ, ਸਾਡੇ ਪਾਰਕਾਂ ਦੀ ਖੂਬਸੂਰਤੀ ਦੇ ਵਿੱਚ ਵਾਧਾ ਕਰਨ ਵਾਲਾ ਮਾਲੀ, ਇਮਾਰਤਾਂ ਦੇ ਵਿੱਚ ਕੰਮ ਕਰਨ ਵਾਲਾ, ਸਾਡੇ ਘਰਾਂ ਦੇ ਵਿੱਚ ਉਸਾਰੀ ਅਤੇ ਮੁਰੰਮਤ ਦਾ ਕੰਮ ਕਰਨ ਵਾਲਾ, ਜਾਂ ਜੋ ਸਾਡੇ ਘਰਾਂ ਦੇ ਵਿੱਚ ਸਫਾਈ ਅਤੇ ਖਾਣਾ ਬਣਾਉਣ ਦਾ ਕੰਮ ਕਰਦਾ ਹੈ, ਉਹ ਅਸਲ ਦੇ ਵਿੱਚ ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ ਹੈ। ਅਸੀਂ ਜੋ ਆਪਣੇ ਘਰਾਂ ਦੇ ਵਿੱਚ ਆਰਾਮ ਦੇ ਨਾਲ ਬੈਠੇ ਹਾਂ, ਮੋਬਾਈਲ ਤੇ ਵੀਡੀਓ ਦੇਖ ਰਹੇ ਹਾਂ, ਕੀ ਤੁਸੀਂ ਕਦੇ ਉਹਨਾਂ ਲੋਕਾਂ ਦੇ ਬਾਰੇ ਸੋਚਿਆ ਹੈ ਜੋ ਇਸ ਆਰਾਮ ਨੂੰ ਸੰਭਵ ਬਣਾਉਣ ਦੇ ਲਈ ਦਿਨ ਰਾਤ ਕੰਮ ਕਰਦੇ ਨੇ? ਹੁਣ ਇਸ ਖਾਸ ਦਿਨ ਤੇ ਸਾਨੂੰ ਨਾ ਸਿਰਫ ਇਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ, ਸਗੋਂ ਸਾਨੂੰ ਉਹਨਾਂ ਦੀ ਮਿਹਨਤ ਦੇ ਲਈ ਉਹਨਾਂ ਦਾ ਬਣਦਾ ਸਨਮਾਨ ਵੀ ਉਹਨਾਂ ਨੂੰ ਦੇਣਾ ਚਾਹੀਦਾ ਹੈ। ਤਾਂ ਅੱਜ ਮਜ਼ਦੂਰ ਦਿਵਸ ਹੈ। ਮਜ਼ਦੂਰ ਦਿਵਸ ਪਹਿਲੀ ਵਾਰ ਅਠਾਰਾਂ ਸੌ ਛਿਆਸੀ ਦੇ ਵਿੱਚ ਸ਼ਿਕਾਗੋ, ਅਮਰੀਕਾ ਦੇ ਵਿੱਚ ਮਨਾਇਆ ਗਿਆ ਸੀ, ਜਦੋਂ ਮਜ਼ਦੂਰਾਂ ਨੇ ਅੱਠ ਘੰਟੇ ਕੰਮ ਦੀ ਮੰਗ ਨੂੰ ਲੈ ਕੇ ਹੜਤਾਲ ਕੀਤੀ ਸੀ। ਨਾਲ ਹੀ ਹਫ਼ਤੇ ਦੇ ਵਿੱਚ ਘੱਟੋ ਘੱਟ ਇੱਕ ਛੁੱਟੀ ਦਿੱਤੀ ਜਾਵੇ, ਅਜਿਹੀ ਮੰਗ ਮਜ਼ਦੂਰਾਂ ਦੇ ਵੱਲੋਂ ਰੱਖੀ ਗਈ ਸੀ। ਇਹ ਦੱਸਿਆ ਜਾਂਦਾ ਹੈ ਕਿ ਇਸ ਝੜਪ ਦੇ ਵਿੱਚ ਕਈ ਪੁਲਿਸ ਮੁਲਾਜ਼ਮਾਂ ਸਮੇਤ ਲੋਕ ਮਾਰੇ ਗਏ ਸੀ। ਉੱਥੋਂ ਆਈ ਆਵਾਜ਼ ਪੂਰੀ ਦੁਨੀਆ ਦੇ ਵਿੱਚ ਗੂੰਜਣ ਲੱਗੀ ਅਤੇ ਅੱਜ ਭਾਰਤ ਸਮੇਤ ਅੱਸੀ ਤੋਂ ਵੱਧ ਦੇਸ਼ ਇੱਕ ਮਈ ਨੂੰ ਮਜ਼ਦੂਰਾਂ ਨੂੰ ਸਲਾਮ ਕਰਦੇ ਨੇ। ਲੇਬਰ ਡੇ ਭਾਰਤ ਦੇ ਵਿੱਚ ਪਹਿਲੀ ਵਾਰ ਉੱਨੀ ਸੌ ਤੇਈ ਦੇ ਵਿੱਚ ਚੇਨਈ 'ਚ ਮਨਾਇਆ ਗਿਆ ਸੀ ਅਤੇ ਅੱਜ ਵੀ ਇਹ ਦਿਨ ਵੱਖ-ਵੱਖ ਰੰਗਾਂ ਦੇ ਵਿੱਚ ਮਨਾਇਆ ਜਾਂਦਾ ਹੈ। ਮਜ਼ਦੂਰ ਅੱਜ ਵੀ ਉਹੀ ਨੇ, ਪਰ ਦਿੱਕਤਾਂ ਬਦਲ ਗਈਆਂ ਨੇ। ਇੱਕ ਮਈ ਨੂੰ ਭਾਰਤ ਦੀਆਂ ਕਈ ਕੰਪਨੀਆਂ ਅਤੇ ਸੰਸਥਾਵਾਂ ਦੇ ਵਿੱਚ ਛੁੱਟੀ ਹੁੰਦੀ ਹੈ, ਹਾਲਾਂਕਿ ਹਰ ਰਾਜ ਦੇ ਵਿੱਚ ਅਜਿਹਾ ਨਹੀਂ ਹੁੰਦਾ। ਜਿਵੇਂ ਕਿ ਇੱਕ ਮਈ ਨੂੰ ਤਾਮਿਲਨਾਡੂ, ਬੰਗਾਲ, ਅਸਮ, ਆਂਧਰ ਪ੍ਰਦੇਸ਼, ਤੇਲੰਗਾਨਾ, ਮਨੀਪੁਰ, ਕੇਰਲ, ਮਹਾਰਾਸ਼ਟਰ, ਕਰਨਾਟਕ, ਗੋਆ ਤੇ ਬਿਹਾਰ ਦੇ ਵਿੱਚ ਛੁੱਟੀ ਹੁੰਦੀ ਹੈ। ਕਈ ਵਾਰ ਮਜ਼ਦੂਰੀ ਘੱਟ ਹੁੰਦੀ ਹੈ ਤੇ ਕਈ ਵਾਰ ਕੰਮ ਵਾਲੀ ਥਾਂ ਤੇ ਇੱਜ਼ਤ ਨਹੀਂ ਮਿਲਦੀ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਹੁਣ ਮਸ਼ੀਨਾਂ ਆ ਗਈਆਂ ਨੇ, ਪਰ ਮਜ਼ਦੂਰ ਅਜੇ ਵੀ ਸਭ ਤੋਂ ਵੱਧ ਪਸੀਨਾ ਵਹਾਉਂਦੇ ਨੇ ਅਤੇ ਜਿਹੜੇ ਲੋਕ ਏਸੀ ਦੇ ਵਿੱਚ ਬੈਠ ਕੇ ਫੈਸਲੇ ਲੈਂਦੇ ਨੇ, ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਸੁਪਨਿਆਂ ਦੀ ਇਮਾਰਤ ਮਜ਼ਦੂਰਾਂ ਦੇ ਪਸੀਨੇ ਦੀ ਨੀਂਹ ਤੇ ਹੀ ਖੜੀ ਹੁੰਦੀ ਹੈ। ਮਜ਼ਦੂਰ ਉਹ ਹਨ ਜੋ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਜੋ ਸਾਡਾ ਦੇਸ਼ ਤਰੱਕੀ ਕਰ ਸਕੇ, ਅਸੀਂ ਸਕੂਲ ਜਾ ਸਕੀਏ, ਸੜਕਾਂ ਤੇ ਚੱਲ ਸਕੀਏ, ਘਰ ਦੇ ਵਿੱਚ ਆਰਾਮ ਕਰ ਸਕੀਏ। ਇਸ ਦੇ ਪਿੱਛੇ ਕਿਤੇ ਨਾ ਕਿਤੇ ਇੱਕ ਮਜ਼ਦੂਰ ਦਾ ਹੀ ਹੱਥ ਹੁੰਦਾ ਹੈ। ਮਜ਼ਦੂਰ ਦਾ ਹਰ ਕਦਮ ਸਮਾਜ ਨੂੰ ਅੱਗੇ ਲੈ ਜਾਂਦਾ ਹੈ। ਉਹਨਾਂ ਦਾ ਸਤਿਕਾਰ ਕਰਨਾ ਸਾਡੀ ਜ਼ਿੰਮੇਵਾਰੀ ਹੈ। ਮਜ਼ਦੂਰ ਦਿਵਸ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਹੋਵੇ, ਕਿਉਂਕਿ ਮਿਹਨਤ ਦਾ ਰੰਗ ਪਸੀਨੇ ਦੇ ਨਾਲ ਨਹੀਂ, ਇੱਜ਼ਤ ਦੇ ਨਾਲ ਆਉਂਦਾ ਹੈ। ਤਾਂ ਜਿਹੜੇ ਵੀ ਲੋਕ ਨੇ ਅਜਿਹੇ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨ ਦਿਓ, ਉਹਨਾਂ ਨੂੰ ਇੱਜ਼ਤ ਦਿਓ, ਕਿਉਂਕਿ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਨੇ ਤੇ ਉਹਨਾਂ ਬਿਨਾਂ ਸਾਡੇ ਦੇਸ਼ ਦੀ ਪ੍ਰਗਤੀ ਨਹੀਂ ਹੈਗੀ, ਉਹਨਾਂ ਬਿਨਾਂ ਸਾਡਾ ਦੇਸ਼ ਵਿਕਾਸ ਨਹੀਂ ਕਰ ਸਕਦਾ।